ontario ਦੇ ਵਿੱਚ ਜਾਂ ਫਿਰ ਕੈਨੇਡਾ ਦੇ ਵਿੱਚ ਬਹੁਤ ਸਾਰੀਆਂ ਕਮਜ਼ੋਰ ਡਰਾਈਵਿੰਗ ਦੇ ਕਾਰਨ ਜਾਂ ਫਿਰ ਨਸ਼ੇ ਦੀ ਹਾਲਤ ਦੇ ਵਿੱਚ, ਸ਼ਰਾਬ ਦੇ ਨਸ਼ੇ ਦੀ ਹਾਲਤ ਦੇ ਵਿੱਚ ਗਲਤ ਡਰਾਈਵਿੰਗ ਦੇ ਕਾਰਨ ਆਮ ਲੋਕਾਂ ਦੀਆਂ ਜਾਨਾਂ ਚਲੀਆਂ ਜਾਂਦੀਆਂ ਨੇ। ਪਰ ਇਸ ਵਕਤ ਇੱਕ ਇਤਿਹਾਸਕ ਕਦਮ ਆ ਜਿਹੜਾ ontario ਸਰਕਾਰ ਦੇ ਵੱਲੋਂ ਜਿਹੜਾ ਚੁੱਕਿਆ ਜਾ ਰਿਹਾ, ਉਸ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ। ਸਰਕਾਰ ਇਹ ਫੈਸਲਾ ਕਰਨ ਦੀ ਤਿਆਰੀ ਕਰ ਰਹੀ ਹੈ, ਕਾਨੂੰਨ ਬਣਾਉਣ ਦੀ ਤਿਆਰੀ ਕਰ ਰਹੀ ਹੈ ਕਿ ਜੇਕਰ ਕਿਸੇ ਦੋਸ਼ੀ ਡਰਾਈਵਰ ਦੀ ਗਲਤੀ ਦੇ ਨਾਲ, ਯਾਨੀ ਕਿ ਨਸ਼ੇ ਦੀ ਹਾਲਤ ਦੇ ਵਿੱਚ ਹੋਵੇ ਜਾਂ ਫਿਰ ਉਹ ਕਮਜ਼ੋਰ ਡਰਾਈਵਿੰਗ ਕਰ ਰਿਹਾ ਹੋਵੇ, ਕਿਸੇ ਬੱਚਿਆਂ ਦੇ ਮਾਪਿਓ ਦੀ ਮੌਤ ਹੋ ਜਾਂਦੀ ਹੈ ਤੇ ਉਸ ਬੱਚਿਆਂ ਨੂੰ ਜਿਹੜੀ ਚਾਈਲਡ ਸਪੋਰਟ ਉਹ ਗਲਤ ਡਰਾਈਵਿੰਗ ਕਰਨ ਵਾਲਾ ਜਾਂ ਫਿਰ ਨਸ਼ੇ ਦੀ ਹਾਲਤ ਦੇ ਵਿੱਚ ਡਰਾਈਵਿੰਗ ਕਰਨ ਵਾਲਾ ਡਰਾਈਵਰ ਆ ਦੇਵੇਗਾ। ਇਹ ਉਸ ਵਕਤ ਤੱਕ ਚਾਈਲਡ ਸਪੋਰਟ ਦਿੱਤੀ ਜਾਵੇਗੀ ਜਦੋਂ ਤੱਕ ਉਹ ਬੱਚੇ ਅਠਾਰਾਂ ਸਾਲ ਤੱਕ, ਯਾਨੀ ਕਿ ਹਾਈ ਸਕੂਲ ਤੱਕ ਦੀ ਜਿਹੜੀ ਵਿੱਦਿਆ ਹਾਸਲ ਨਹੀਂ ਕਰ ਲੈਂਦੇ। ਤਾਂ ਸਰਕਾਰ ਇਹ ਕਾਨੂੰਨ ਪਹਿਲਾਂ ਟੈਕਸਾਸ ਦੇ ਵਿੱਚ ਆ, ਉਸ ਤੋਂ ਪ੍ਰੇਰਿਤ ਹੋ ਕੇ ਇਸ ਵਕਤ ontario ਦੇ ਵਿੱਚ ਬਣਾਉਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਪਰ ਫਿਲਹਾਲ ਕੋਈ ਡੈਡਲਾਈਨ ਨਹੀਂ ਹੈ ਕਿ ਕਦੋਂ ਤੱਕ ਇਹ ਕਾਨੂੰਨ ਬਣ ਜਾਵੇਗਾ, ਪਰ ਇਸ ਵਕਤ ਕਮਜ਼ੋਰ ਡਰਾਈਵਰਾਂ ਦੇ ਉੱਪਰ ਸਖਤੀ ਕਰਨ ਦੀ ਤਿਆਰੀ ontario ਸਰਕਾਰ ਦੇ ਵੱਲੋਂ ਕੀਤੀ ਜਾ ਰਹੀ ਹੈ। ਡਨ।